ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ suji ਦੀ ਬਰਫੀ, ਬਹੁਤ ਜ਼ਿਆਦਾ ਟੇਸਟੀ ਤੇ ਦਾਣੇਦਾਰ। ਇਹ ਆਪਣੇ ਕੋਲੇ suji ਆ, ਅੱਧਾ ਕਿਲੋ suji ਹੈ, ਠੀਕ ਹੈ ਜੀ। ਅੱਧਾ ਕਿਲੋ suji ਦੇ ਵਿੱਚ ਆਪਾਂ ਪਾਵਾਂਗੇ ਦੁੱਧ। ਦੁੱਧ ਆਪਾਂ ਜਿੰਨੀ ਲੋੜ ਆ ਉਨਾ ਹੀ ਯੂਜ਼ ਕਰਾਂਗੇ, ਇੱਕ ਵਾਰੀ ਆਪਾਂ ਤੁਹਾਨੂੰ ਦਿਖਾਤਾ। ਨਾਲ ਪਾਵਾਂਗੇ ਦੇਸੀ ਖੰਡ, ਨਾਰੀਅਲ ਦਾ ਬਰਾਦਾ, ਕਿਸ਼ਮਿਸ਼, ਬਦਾਮ, ਕਾਜੂ ਤੇ ਮਗਜ਼। ਦੇਸੀ ਘਿਓ ਦੇ ਵਿੱਚ ਆਪਾਂ ਤਿਆਰ ਕਰਾਂਗੇ ਬਰਫੀ, ਬਹੁਤ ਵਧੀਆ ਦਾਣੇਦਾਰ। ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਇਹਨੂੰ ਬਣਾਵਾਂਗੇ, ਬਹੁਤ ਜ਼ਿਆਦਾ ਟੇਸਟੀ ਤੇ ਬਿਲਕੁਲ ਸੌਖੇ ਤਰੀਕੇ ਨਾਲ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਚਮਚਾ ਵੱਡਾ ਦੇਸੀ ਘਿਓ ਦਾ। ਇਹਦੇ ਵਿੱਚ ਪਾਵਾਂਗੇ ਆਪਾਂ ਕਾਜੂ, ਬਦਾਮ, ਕਿਸ਼ਮਿਸ਼ ਤੇ ਮਗਜ਼। ਇਹਨਾਂ ਚਾਰਾਂ ਚੀਜ਼ਾਂ ਨੂੰ ਆਪਾਂ ਇੱਕ ਮਿੰਟ ਲਈ ਰੋਸਟ ਕਰਾਂਗੇ, ਜ਼ਿਆਦਾ ਨਹੀਂ ਕਰਨਾ, ਠੀਕ ਹੈ ਜੀ। ਬਸ ਇੱਕ ਮਿੰਟ ਲਈ ਚੰਗੀ ਤਰ੍ਹਾਂ ਰੋਸਟ ਕਰਾਂਗੇ ਮੀਡੀਅਮ ਗੈਸ ਤੇ। ਇਸ ਇਹਨਾਂ ਨੂੰ ਪਾਉਣਾ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਹੀ ਤਾਂ ਆਪਣਾ ਟੇਸਟ ਬਹੁਤ ਵਧੀਆ ਆਉਣਾ ਦਾਣੇਦਾਰ suji ਦੀ ਬਰਫੀ ਦੇ ਵਿੱਚ। ਹੁਣ ਆਪਾਂ ਫਿਰ ਇੱਕ ਚਮਚਾ ਦੇਸੀ ਘਿਓ ਦਾ ਹੋਰ ਐਡ ਕਰਾਂਗੇ ਕੜਾਹੀ ਦੇ ਵਿੱਚ। ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਹੋਰ ਪਾਵਾਂਗੇ। ਆਪਾਂ ਜ਼ਿਆਦਾ ਘਿਓ ਨਹੀਂ ਪਾਉਣਾ, ਠੀਕ ਆ ਜੀ। ਜਿੰਨੀ ਕੁ ਆਪਾਂ ਨੂੰ ਲੋੜ ਆ, ਆਪਾਂ ਨਾਲ ਨਾਲ ਉਨਾ ਹੀ ਪਾ ਕੇ ਦੇਖਾਂਗੇ। ਟੋਟਲ ਆਪਾਂ ਦੋ ਵੱਡੇ ਚਮਚੇ ਦੇਸੀ ਘਿਓ ਦੇ ਪਾਤੇ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ, ਗੈਸ ਆਪਣਾ ਆਗਾ ਮੀਡੀਅਮ, ਠੀਕ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ suji। Suji ਨੂੰ ਤੁਸੀਂ ਚੰਗੀ ਤਰ੍ਹਾਂ ਛਾਣ ਲਿਓ, ਠੀਕ ਆ ਜੀ। ਇਹ ਬਰੀਕ ਵਾਲੀ suji ਆਪਣੇ ਕੋਲੇ। ਹੁਣ ਆਪਾਂ ਇਹਨੂੰ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ suji ਨੂੰ ਭੁੰਨਾਂਗੇ, ਠੀਕ ਆ ਜੀ। ਘਿਓ ਦੇ ਵਿੱਚ ਤੁਸੀਂ ਜ਼ਿਆਦਾ ਕੰਜੂਸੀ ਨਾ ਕਰਿਓ, ਘਿਓ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਇਓ, ਤਾਂ ਹੀ ਆਪਣੀ suji ਭੁੰਨ ਕੇ ਤਿਆਰ ਹੋਊਗੀ। ਜੇ ਆਪਾਂ ਜ਼ਿਆਦਾ ਘੱਟ ਘਿਓ ਪਾਵਾਂਗੇ ਤਾਂ suji ਨੂੰ ਥੋੜ੍ਹਾ ਜਿਹਾ ਨੀਚੇ ਲੱਗਣ ਦਾ ਡਰ ਹੁੰਦਾ, ਠੀਕ ਹੈ ਜੀ। ਲਓ ਜੀ, ਨਾਲ ਦੀ ਨਾਲ ਮੀਡੀਅਮ ਗੈਸ ਤੇ ਆਪਾਂ ਚੰਗੀ ਤਰ੍ਹਾਂ suji ਨੂੰ ਪਕਾਉਣਾ ਇਸ ਤਰੀਕੇ ਦੇ ਨਾਲ, ਤਾਂ ਕਿ suji ਆਪਣੀ ਕੱਚੀ ਨਾ ਰਵੇ ਤੇ ਹਲਕੀ ਬਰਾਊਨ ਹੋ ਜੇ, ਠੀਕ ਹੈ ਜੀ। ਥੋੜ੍ਹੀ ਜਿਹੀ ਹਲਕੀ ਬਰਾਊਨ ਹੋਣ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਭੁੰਨਦੇ ਰਵਾਂਗੇ। ਬਹੁਤ ਵਧੀਆ ਦਾਣੇਦਾਰ ਬਰਫੀ ਬਣਾ ਕੇ ਕਰਾਂਗੇ ਆਪਾਂ ਤਿਆਰ, ਬਹੁਤ ਸੌਖੇ ਤਰੀਕੇ ਦੇ ਨਾਲ। ਤੁਸੀਂ ਵੀ ਆਪਣੇ ਘਰੇ ਜ਼ਰੂਰ ਤਿਆਰ ਕਰਿਓ, ਬਹੁਤ ਜ਼ਿਆਦਾ ਟੇਸਟੀ, ਠੀਕ ਆ ਜੀ। ਲਓ ਜੀ, ਨਾਲ ਦੀ ਨਾਲ ਆਪਾਂ ਇਸੇ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ, ਚੰਗੀ ਤਰ੍ਹਾਂ suji ਨੂੰ ਬਰਾਊਨ ਹੋਣ ਤੱਕ ਭੁੰਨਾਂਗੇ, ਠੀਕ ਹੈ ਜੀ। ਲਓ ਜੀ, suji ਆਪਣੀ ਬਰਾਊਨ ਹੋ ਚੁੱਕੀ ਆ। ਨਾਲ ਦੀ ਨਾਲ ਆਪਾਂ ਇਹਨੂੰ ਇਸੇ ਤਰੀਕੇ ਨਾਲ ਹਿਲਾਉਂਦੇ ਰਵਾਂਗੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ। ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ। ਗੈਸ ਨੂੰ ਆਪਾਂ ਉੱਧਰ ਬੰਦ ਕਰਤਾ suji ਵਾਲੇ ਨੂੰ, ਠੀਕ ਹੈ ਜੀ। ਤੇ ਇੱਧਰ ਆਪਾਂ ਹੁਣ ਕਰਾਂਗੇ ਕਾਜੂ, ਬਦਾਮ, ਕਿਸ਼ਮਿਸ਼ ਨੂੰ ਤੇ ਮਗਜ਼ਾਂ ਨੂੰ ਚੰਗੀ ਤਰ੍ਹਾਂ ਗ੍ਰੈਂਡ ਦਾਣੇਦਾਰ। ਇਹਦਾ ਬਿਲਕੁਲ ਵੀ ਆਪਾਂ ਪਾਊਡਰ ਬਣਾ ਕੇ ਨਹੀਂ ਕਰਨਾ ਤਿਆਰ, ਕਿਉਂਕਿ ਆਪਾਂ ਇਹਦੀ ਇੱਕ ਪੇਸਟ ਜਿਹੀ ਨਹੀਂ ਬਣਾਉਣੀ, ਠੀਕ ਹੈ ਜੀ। ਸਿਰਫ ਦਾਣੇਦਾਰ ਬਣਾ ਕੇ ਇਹਨੂੰ ਕਰਾਂਗੇ ਤਿਆਰ, ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਆਵੇ ਆਪਣੀ ਬਰਫੀ ਦੇ ਵਿੱਚ। ਲਓ ਜੀ, ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ, ਆਪਾਂ ਤੁਹਾਨੂੰ ਦਿਖਾਤਾ। ਬਿਲਕੁਲ ਦਾਣੇਦਾਰ ਆਪਾਂ ਬਣਾਇਆ, ਸਾਰਾ ਸਮਾਨ ਨੂੰ ਤਿਆਰ ਕੀਤਾ। ਤੇ ਹੁਣ ਇੱਧਰ ਆਪਣੀ suji ਵੀ ਭੁੰਨ ਕੇ ਤਿਆਰ ਹੋ ਚੁੱਕੀ ਹੈ, ਠੀਕ ਹੈ ਜੀ। ਆਪਾਂ ਨੂੰ ਇਸ ਤਰੀਕੇ ਦੀ ਚਾਹੀਦੀ ਸੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ, ਨਾ ਤਾਂ ਇਹਦਾ ਕੱਚਾਪਨ ਵੀ ਖਤਮ ਹੋ ਗਿਆ ਤੇ suji ਬਣ ਕੇ ਵੀ ਆਪਣੀ ਤਿਆਰ ਹੋ ਚੁੱਕੀ ਹੈ, ਠੀਕ ਹੈ ਜੀ। ਹੁਣ ਆਪਾਂ ਦੁਬਾਰਾ ਫਿਰ ਗੈਸ ਨੂੰ ਕਰਾਂਗੇ ਲੋ, ਠੀਕ ਹੈ ਜੀ। ਇਹਨੂੰ ਮੀਡੀਅਮ ਤੋਂ ਵੀ ਘੱਟ। ਇੱਕ ਗਲਾਸ ਪਾਵਾਂਗੇ ਆਪਾਂ ਇਹਦੇ ਵਿੱਚ ਦੁੱਧ, ਇਹ ਬਿਲਕੁਲ ਫੁੱਲ ਕਰੀਮ ਦੁੱਧ ਆ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਆਪਾਂ ਹਿਲਾ ਦਾਂਗੇ। ਗੈਸ ਆਪਣਾ ਬਿਲਕੁਲ ਲੋ ਆ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਅੱਧੀ ਕੌਲੀ ਤਾਜ਼ੀ malai।
ਤੇ ਇਹਨੂੰ ਇੱਕਦਮ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ ਇਸ ਤਰੀਕੇ ਦੇ ਨਾਲ, ਤੇ ਨਾਲ ਹੀ ਪਾਤੀ ਆਪਾਂ ਇਹਦੇ ਵਿੱਚ ਦੇਸੀ ਖੰਡ। ਹਾਂਜੀ, ਹੁਣ ਆਪਾਂ ਖੰਡ ਵੀ ਸਾਰੀ ਵਿੱਚ ਹੀ ਮਿਕਸ ਕਰ ਦਾਂਗੇ ਇਸੇ ਤਰੀਕੇ ਦੇ ਨਾਲ। ਤੇ ਹੁਣ ਆਪਣੀ ਦੁੱਧ ਤੇ ਮਲਾਈ ਤੇ ਖੰਡ ਤਿੰਨੇ ਚੀਜ਼ਾਂ ਇਕੱਠੀਆਂ ਹੀ ਮਿਕਸ ਹੋ ਜਾਣਗੀਆਂ ਸੂਜੀ ਦੇ ਵਿੱਚ, ਤੇ ਬਹੁਤ ਵਧੀਆ ਦਾਣੇਦਾਰ ਬਰਫੀ ਬਣਾ ਕੇ ਹੋਊਗੀ ਤਿਆਰ। ਆਪਾਂ ਇਸੇ ਤਰੀਕੇ ਨਾਲ ਇਹ ਬਿਲਕੁਲ ਮੀਡੀਅਮ ਗੈਸ ਤੇ ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਜਾਣ। ਬਹੁਤ ਵਧੀਆ ਬਣ ਕੇ ਇਸੇ ਤਰੀਕੇ ਦੇ ਨਾਲ ਤਾਂ ਆਪਣੀ ਬਰਫੀ ਤਿਆਰ ਹੋਣੀ ਹੈ, ਠੀਕ ਹੈ ਜੀ। ਲਓ ਜੀ, ਇਹ ਬਿਲਕੁਲ ਆਪਣੇ ਘਰ ਦੇ ਵਿੱਚ ਜੋ ਵੀ ਚੀਜ਼ ਪਈ ਆ, ਆਪਾਂ ਉਹਦੇ ਨਾਲ ਹੀ ਬਣਾ ਕੇ ਬਰਫੀ ਨੂੰ ਤਿਆਰ ਕਰ ਸਕਦੇ ਆ। ਆਪ ਨੂੰ ਐਕਸਟਰਾ ਬਾਹਰੋਂ ਕੋਈ ਵੀ ਚੀਜ਼ ਮੰਗਵਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਲਓ ਜੀ, ਹੁਣ ਆਪਣਾ ਗੈਸ ਬਿਲਕੁਲ ਘੱਟ ਆ ਤੇ ਨਾਲ ਹੀ ਪਾਤਾ ਆਪਾਂ ਨਾਰੀਅਲ ਦਾ ਬਰਾਦਾ, ਤੇ ਨਾਲ ਹੀ ਜਿਹੜਾ ਆਪਾਂ ਡਰਾਈ ਫਰੂਟ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕੀਤਾ ਸੀ ਦਾਣੇਦਾਰ, ਉਹਨੂੰ ਵੀ ਆਪਾਂ ਵਿੱਚ ਹੀ ਪਾਤਾ, ਠੀਕ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦਾ ਇਸ ਤਰੀਕੇ ਦੇ ਨਾਲ। ਗੈਸ ਆਪਣਾ ਹਜੇ ਚਾਲੂ ਹੀ ਆ, ਠੀਕ ਹੈ ਜੀ। ਲਓ ਜੀ, ਬਸ ਹੁਣ ਇੱਕ ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਗੈਸ ਨੂੰ ਕਰ ਦਾਂਗੇ ਆਪਾਂ ਬੰਦ, ਤੇ ਬਹੁਤ ਵਧੀਆ ਤਿਆਰ ਹੋਇਆ ਆਪਣਾ ਬਰਫੀ ਦਾ ਸਮਾਨ, ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਕਸ ਕਰਦੇ ਰਵਾਂਗੇ। ਤੁਸੀਂ ਵੀ ਇਸੇ ਤਰੀਕੇ ਨਾਲ ਕਾਫੀ ਟਾਈਮ ਤਿੰਨ ਚਾਰ ਮਿੰਟ ਜ਼ਰੂਰ ਕਰਿਓ ਤਾਂ ਕਿ ਇਹ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਜਾਣ। ਡਰਾਈ ਫਰੂਟ, ਰਾਈ ਦਾ ਬਰਾਦਾ, ਮਲਾਈ, ਜੋ ਵੀ ਆਪਾਂ ਸਮਾਨ ਇਹਦੇ ਵਿੱਚ ਪਾਇਆ ਤੁਹਾਨੂੰ ਦਿਖਾਇਆ, ਠੀਕ ਹੈ ਜੀ। ਇਸੇ ਤਰੀਕੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਹੁਣ ਆਪਣਾ ਗੈਸ ਕੀਤਾ ਹੋਇਆ ਬੰਦ, ਠੀਕ ਹੈ ਜੀ। ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਆਪਾਂ ਇੱਕ ਪਲੇਟ ਦੇ ਵਿੱਚ ਇਹਨੂੰ ਕੱਢ ਲਿਆ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਤੇ ਬਹੁਤ ਵਧੀਆ ਇਹਦੀ ਬਰਫੀ ਦੀ ਸ਼ੇਪ 'ਚ ਇਹਨੂੰ ਆਪਾਂ ਕੱਟਾਂਗੇ। ਦੇਖੋ ਤੁਸੀਂ, ਮੇਰੇ ਹੱਥ ਵਿੱਚ ਵੀ ਕਿੰਨਾ ਘਿਓ ਘਿਓ ਲੱਗਿਆ ਪਿਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀਗਾ। ਲਓ ਜੀ, ਹੁਣ ਆਪਾਂ ਆਪਦੇ ਸਾਈਜ਼ ਦੇ ਹਿਸਾਬ ਨਾਲ ਆਪਾਂ ਇਹਨੂੰ ਬਰਫੀ ਦੀ ਸਾਈਜ਼ ਨੂੰ ਕੱਟ ਲੈਣਾ ਜਿੰਨੀ ਕੁ ਆਪਾਂ ਨੂੰ ਲੋੜ ਆ। ਜੇ ਤੁਸੀਂ ਵੱਡੇ ਪੀਸ ਰੱਖਣੇ ਆ ਤਾਂ ਵੱਡੇ ਪੀਸ ਰੱਖ ਲਓ, ਛੋਟੇ ਪੀਸ ਰੱਖਣਾ ਚਾਹੁੰਦੇ ਹੋ ਉਸੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਚਾਰੇ ਸ਼ੇਪ ਦੇ ਦੇਣੀ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੋ ਘੰਟੇ ਫਰਿੱਜ 'ਚ ਰੱਖਣਾ, ਉਸ ਤੋਂ ਬਾਅਦ ਆਪਾਂ ਇਹਨੂੰ ਕੱਢਾਂਗੇ ਬਾਹਰ, ਠੀਕ ਹੈ ਜੀ। ਸਿਰਫ ਆਪਾਂ ਸੈੱਟ ਕਰਕੇ ਰੱਖਣੀ ਆ ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਆਪਾਂ ਸੈਂਟਰ ਤੋਂ ਵੀ ਇਸੇ ਤਰੀਕੇ ਨਾਲ ਕਰ ਦਾਂਗੇ। ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋਊਗੀ। ਇਹਨੂੰ ਤਾਂ ਭਾਵੇਂ ਫਰਿੱਜ ਵਿੱਚ ਤੁਸੀਂ ਦਸ ਦਿਨ ਰੱਖ ਲਓ, ਪੰਦਰਾਂ ਦਿਨ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੋਣੀ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਬਰਫੀ ਦਾ ਸਾਈਜ਼ ਕੱਟ ਲਿਆ ਹੈ। ਸਾਰੀ ਬਰਫੀ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਸਾਈਜ਼ ਨਾਲ ਚੰਗੀ ਤਰ੍ਹਾਂ ਕੱਟ ਦਾਂਗੇ। ਲਓ ਜੀ, ਇਹਨੂੰ ਬਰਫੀ ਨੂੰ ਬਣਾਉਂਦੇ ਵਕਤ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਸਿਰਫ ਦਸ ਪੰਦਰਾਂ ਮਿੰਟ ਤੋਂ ਪਹਿਲਾਂ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਬਸ ਤੁਸੀਂ ਬਾਅਦ ਵਿੱਚ ਜਿਹੜੀ ਫਰਿੱਜ 'ਚ ਦੋ ਘੰਟੇ ਰੱਖਣਾ ਉਹ ਜ਼ਰੂਰੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਬਰਫੀ ਨੂੰ ਕੱਢਾਂਗੇ। ਹੁਣ ਆਪਾਂ ਇਹਨੂੰ ਫਰਿੱਜ 'ਚ ਦੋ ਘੰਟੇ ਲਈ ਰੱਖ ਦਾਂਗੇ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੀ ਆਪਾਂ ਸਾਈਜ਼ ਕੱਟਦੇ ਨੇ, ਠੀਕ ਹੈ ਜੀ। ਲਓ ਜੀ, ਦੋ ਘੰਟਿਆਂ ਬਾਅਦ ਆਪਾਂ ਇਹਨੂੰ ਫਰਿੱਜ ਦੇ ਵਿੱਚੋਂ ਕੱਢ ਲਿਆ ਹੈ। ਤੁਸੀਂ ਆਪ ਦੇਖ ਸਕਦੇ ਹੋ ਕਿੰਨੇ ਵਧੀਆ ਪੀਸ ਬਣ ਕੇ ਬਾਹਰ ਆ ਰਹੇ। ਇਸੇ ਤਰੀਕੇ ਨਾਲ ਆਪਾਂ ਇਹਨੂੰ ਨਾਲ ਦੀ ਨਾਲ ਚੱਕ ਕੇ ਇੱਕ ਡੋਂਗੇ ਦੇ ਵਿੱਚ ਰੱਖੀ ਜਾਵਾਂਗੇ। ਬਹੁਤ ਵਧੀਆ ਟੇਸਟੀ ਬਰਫੀ ਬਣਦੀ ਹੈ ਜੀ suji ਦੀ। ਤੁਸੀਂ ਇਸ ਤਰੀਕੇ ਨਾਲ ਘਰੇ ਜ਼ਰੂਰ ਬਣਾਇਓ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਬਣਦੀ ਵੀ ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ। ਲਓ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਰਫੀ ਬਣ ਕੇ ਆਪਣੀ ਤਿਆਰ ਹੋ ਗਈ ਆ। ਇਸੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਰੋਜ਼ ਨਵੀਆਂ ਨਵੀਆਂ ਵੀਡੀਓ ਲਿਆ ਕੇ ਦਿਖਾਵਾਂਗੇ। ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਨਾਲ। ਓਕੇ ਜੀ, thank you, bye.